ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮਟਰਾਂ ਬਾਰੇ ਗੱਲਬਾਤ ਕਰਦੇ ਹਾਂ ਜੀ। ਪੂਰੀ ਪ੍ਰੋਪਰ ਵੀਡੀਓ ਹੋਊਗੀ। ਜਿਨ੍ਹਾਂ ਜਿਨ੍ਹਾਂ ਨੇ ਮਟਰਾਂ ਦੀ ਕਾਸ਼ਤ ਕਰਨੀ ਆ ਜਾਂ ਕਰ ਚੁੱਕੇ ਆ, ਕੀ ਮੈਨੇਜਮੈਂਟ ਕਰਨੀ ਆ ਆਪਾਂ ਤੇ ਅਸੀਂ ਕਿਹੜੇ ਤਰੀਕੇ ਨਾਲ ਮੈਨੇਜਮੈਂਟ ਕਰਦੇ ਹਾਂ। ਤੇ ਥੋੜ੍ਹੀ ਬਹੁਤੀ ਇਸ ਵੀਡੀਓ 'ਚ ਡਿਸਟਰਬੈਂਸ ਆ ਸਕਦੀ ਹੈ ਜੀ, ਮੈਂ ਪਹਿਲਾਂ ਹੀ ਕਲੀਅਰ ਕਰ ਦਿੰਦਾ। ਉਹਦੇ ਦੋ ਕਾਰਨ। ਲੱਗ ਰਹੀ ਹੈ ਜੀ ਇੱਧਰ ਗੋਭੀ ਨੂੰ ਮਿੱਟੀ ਤੇ ਇੱਕ ਆ ਆਪਣਾ ਛੋਟਾ ਸਰਦਾਰ ਨਾਲ ਹੈ ਜੀ, ਤਾਂ ਇਹ ਹੁਣ ਕਿਤੇ ਆਊਗੀ। ਸਭ ਤੋਂ ਪਹਿਲਾਂ ਮੈਂ ਗੱਲ ਕਲੀਅਰ ਕਰਨਾ ਚਾਹੁੰਦਾ ਕਿ ਕਾਫੀ ਕਿਸਾਨ ਵੀਰਾਂ ਨੂੰ ਇੱਕ ਚੀਜ਼ ਜਿਹੜੀ ਉਹ ਸਮਝ ਨਹੀਂ ਆਈ। ਮਟਰ ਦੋ ਤਰ੍ਹਾਂ ਦੇ ਸੀਰੀਜ਼ ਦੇ ਵਿੱਚ ਗਿਣੇ ਜਾਂਦੇ ਆ ਜੀ। ਇੱਕ ਹੁੰਦਾ AP3, P3 ਕਹਿ ਦਿੰਦੇ ਆ, 60 ਮਟਰ ਕਹਿ ਦਿੰਦੇ ਆ। ਇੱਕ ਹੁੰਦਾ ਜੀ ਲੰਬੀ ਫਲੀ ਵਾਲਾ ਮਟਰ, ਸਾਡੇ ਮਾਝੇ ਜਿਹਨੂੰ ਕਹਿ ਦਿੰਦੇ ਆ, 89 ਸੀਰੀਜ਼ ਉਹਨੂੰ ਆਪਾਂ ਕਹਿ ਦਿੰਦੇ ਆ, ਜਾਂ ਕਈਆਂ ਕੰਪਨੀਆਂ ਨੇ ਵੱਖੋ ਵੱਖਰੇ ਨਾਵਾਂ ਤੇ ਉਹਨੂੰ ਮਟਰ ਨੂੰ ਦਿੰਦਾ, ਕੋਈ ਹਾਈਬ੍ਰਿਡ ਮਟਰ ਵੀ ਉਹਨੂੰ ਕਹਿ ਦਿੰਦੇ ਆ। ਬਟ ਉਹ ਦੋਵਾਂ ਮਟਰਾਂ 'ਚ ਫਰਕ ਕੀ ਹੈ ਕਿ ਜਿਹੜਾ AP3 ਹੁੰਦਾ, ਉਹ 60 ਮਟਰ ਹੁੰਦਾ, ਉਹ ਲਗਭਗ ਤੁਹਾਡਾ 60 ਦਿਨਾਂ 'ਚ ਤਿਆਰ ਹੋ ਜਾਊਗਾ ਜੇ ਮੌਸਮ ਸਹੀ ਰਵੇ। ਤੇ ਦੂਜਾ ਮਟਰ ਹੈ ਜਿਹੜਾ ਉਹ 90 ਦਿਨ ਲੈ ਸਕਦਾ, 120 ਵੀ ਲੈ ਸਕਦਾ। ਝਾੜ 'ਚ ਦੋਵਾਂ ਦੇ 'ਚ ਕਾਫੀ ਅੰਤਰ ਹੁੰਦਾ ਜੀ, ਟਾਈਮ ਦੇ ਵਿੱਚ ਵੀ ਅੰਤਰ ਹੁੰਦਾ ਤੇ ਬੀਜ ਦੇ ਵਿੱਚ ਵੀ ਅੰਤਰ ਹੁੰਦਾ। ਇੰਨਾ ਕੁ ਤੁਸੀਂ ਧਿਆਨ ਰੱਖ ਲਿਓ। AP3 ਮਟਰ, 60 ਮਟਰ ਹੈ ਜਿਹੜਾ, ਉਹਦਾ ਘੱਟ ਤੋਂ ਘੱਟ 60 ਕਿਲੋ ਬੀਜ ਪ੍ਰਤੀ ਏਕੜ ਪਾਉਣਾ ਚਾਹੀਦਾ, ਤਾਂ ਵੱਧ ਤੋਂ ਵੱਧ 80 ਕਿਲੋ ਪ੍ਰਤੀ ਏਕੜ ਬੀਜ ਉਹਦਾ ਚਾਹੀਦਾ ਹੈ ਜੀ। ਜਿਹੜਾ ਆਪਣਾ ਲੰਮੀ ਫਲੀ ਵਾਲਾ 89 ਸੀਰੀਜ਼ ਦਾ ਮਟਰ ਹੈ, ਉਹ 20 ਕਿਲੋ ਬੀਜ ਪ੍ਰਤੀ ਏਕੜ ਬਹੁਤ ਹੁੰਦਾ ਜੀ, 16 ਤੋਂ ਲੈ ਕੇ 20 ਕਿਲੋ। ਤੇ ਟਾਈਮ ਦਾ ਵੀ ਇਹਨਾਂ ਦਾ ਫਰਕ, ਟਾਈਮ ਕਿੱਦਾਂ ਹੈ ਕਿ 60 ਮਟਰ ਅਗੇਤਾ ਲੱਗਦਾ ਹੈ, ਗਰਮੀ ਝੱਲ ਜਾਂਦਾ ਹੈ ਜੀ, ਥੋੜ੍ਹੀ ਬਹੁਤ, ਜ਼ਿਆਦਾ ਨਹੀਂ, ਤੇ ਗਰਮੀ 'ਚ ਲੱਗ ਜਾਂਦਾ। ਤੇ ਜਿਹੜਾ ਲੰਬੀ ਫਲੀ ਵਾਲਾ ਮਟਰ ਹੈ, ਉਹ ਲਗਭਗ ਤੁਹਾਡਾ 10ਵਾਂ ਮਹੀਨਾ ਅੱਧ 'ਚ ਜਾ ਕੇ ਜਾਂ 10ਵੇਂ ਮਹੀਨੇ ਦੇ ਲਾਸਟ ਤੇ ਜਾ ਕੇ ਲੱਗਦਾ, ਨਵੰਬਰ 'ਚ ਵੀ ਲੋਕ ਲਾ ਲੈਂਦੇ ਆ। ਤੇ ਜਿਹੜਾ ਆਪਣਾ AP3 ਹੈ, ਇਹਨੂੰ ਤੁਸੀਂ 10ਵੇਂ ਮਹੀਨੇ ਦੇ ਪਹਿਲੇ ਹਫ਼ਤੇ ਸ਼ੁਰੂ ਕਰ ਸਕਦੇ ਹੋ, 9ਵੇਂ ਦੇ ਆਖਰੀ ਹਫ਼ਤੇ ਸ਼ੁਰੂ ਕਰ ਸਕਦੇ ਹੋ, ਟੈਂਪਰੇਚਰ ਵੇਖ ਕੇ। ਮਟਰ ਦੇ ਲਈ ਜਿਹੜਾ ਆਈਡਲ ਟੈਂਪਰੇਚਰ ਹੈ, ਉਹ 30 ਡਿਗਰੀ ਦੇ ਕਰੀਬ ਚਾਹੀਦਾ ਹੁੰਦਾ। 30 ਡਿਗਰੀ ਤੇ ਮਟਰ ਬਹੁਤ ਵਧੀਆ ਪਰਫਾਰਮੈਂਸ ਦਿੰਦਾ ਹੈ। ਮਟਰਾਂ ਦੀ ਬਿਜਾਈ ਵੇਲੇ ਹਰ ਇੱਕ ਬੰਦਾ ਆਪਣੀ ਜ਼ਮੀਨ ਦੀ ਮਿੱਟੀ ਟੈਸਟ ਰਿਪੋਰਟ ਦੇ ਹਿਸਾਬ ਨਾਲ ਖਾਦ ਪਾਵੇ। ਵੈਸੇ ਜੋ ਟ੍ਰੈਂਡ ਚੱਲਦਾ, ਟ੍ਰੈਂਡ ਤਾਂ ਦੋ ਬੋਰੀਆਂ DAP ਦਾ ਚੱਲਦਾ ਸਿਰਫ, ਹੋਰ ਦੂਜੀ ਖਾਦ ਇਹਨੂੰ ਕੋਈ ਨਹੀਂ ਪਾਉਂਦੇ। ਪਰ ਆਪਾਂ ਇਹ ਗੱਲ ਦੀ ਸਲਾਹ ਦਿੰਦੇ ਹਾਂ ਕਿ ਜੇ ਤੁਸੀਂ DAP ਵਰਤਣੀ ਹੈ, ਦੋ ਬੈਗ DAP ਤੇ ਇੱਕ ਬੈਗ ਪੋਲੀਸਲਫੇਟ ਦਾ ਨਾਲ 50 ਕਿਲੋ ਦਾ ਐਡ ਜ਼ਰੂਰ ਕਰੋ, ਕਿਉਂਕਿ ਤੁਹਾਡੇ ਪ੍ਰਾਇਮਰੀ ਐਲੀਮੈਂਟ ਸਾਰੇ ਪੂਰੇ ਹੋ ਜਾਣਗੇ, ਜਿਹਦੇ 'ਚ ਕੈਲਸ਼ੀਅਮ, ਮੈਗਨੀਸ਼ੀਅਮ, ਪੋਟਾਸ਼ੀਅਮ, ਸਲਫਰ ਤੇ ਨਾਈਟ੍ਰੋਜਨ, ਫਾਸਫੋਰਸ, ਸਾਰੇ ਤੁਹਾਡੇ ਛੇ ਦੇ ਛੇ ਜਿਹੜੇ ਮੁੱਖ ਤੱਤ ਹੈ, ਉਹ ਸਾਰੇ ਪੂਰੇ ਹੋ ਜਾਣਗੇ, ਜਿਹਦੇ ਨਾਲ ਕੁਆਲਿਟੀ ਵਧੀਆ ਆਊਗੀ, ਪਰਫਾਰਮੈਂਸ ਵਧੀਆ ਆਊਗੀ, ਤੁਹਾਡਾ ਮਟਰ ਦਾ ਵਜ਼ਨ ਵੱਧ ਨਿਕਲੂਗਾ, ਨਾਲੀ ਮਜ਼ਬੂਤ ਹੋਊਗੀ, ਬਿਮਾਰੀ ਘੱਟ ਆਊਗੀ। ਤੇ ਜੇ ਤੁਸੀਂ ਪੋਲੀਸਲਫੇਟ ਨਹੀਂ ਐਡ ਕਰਨਾ ਚਾਹੁੰਦੇ ਤਾਂ ਤੁਸੀਂ 25 kilo potash, 10 kilo calcium nitrate ਇਹ 'ਚ ਐਡ ਕਰ ਸਕਦੇ ਹੋ, ਪਲੱਸ ਤੁਸੀਂ ਮੈਗਨੀਸ਼ੀਅਮ ਤੇ ਸਲਫਰ ਐਕਸਟਰਾ ਐਡ ਕਰ ਸਕਦੇ ਹੋ ਜੀ, ਉਹ ਤੁਹਾਡੀ ਆਪਣੀ ਇੱਛਾ। ਵੈਸੇ ਜੇ ਸਾਰੀਆਂ ਚੀਜ਼ਾਂ ਐਡ ਕੀਤੀਆਂ ਜਾਣ, ਪ੍ਰੋਬਲਮ ਘੱਟ ਆਉਂਦੀ ਹੈ ਤੇ ਬਿਮਾਰੀ ਘੱਟ ਆਉਂਦੀ ਹੈ। ਹੁਣ ਦੂਜਾ ਕੰਮ ਰਹਿ ਗਿਆ ਜੀ ਬਿਜਾਈ। ਮਟਰਾਂ ਦੀ ਬਿਜਾਈ ਦਾ ਜਿਹੜਾ ਟਾਈਮ ਟੇਬਲ ਹੈ, ਉਹ ਆਪਾਂ ਪਹਿਲਾਂ ਕਲੀਅਰ ਕਰਤਾ ਕਿ 9ਵੇਂ ਮਹੀਨੇ ਦਾ ਆਖਰੀ ਹਫ਼ਤਾ ਤੇ 10ਵੇਂ ਮਹੀਨੇ ਦਾ ਪਹਿਲਾ ਹਫ਼ਤਾ ਜਿਹੜਾ ਉਹ ਵਧੀਆ ਰਹਿੰਦਾ ਹੈ ਬਿਜਾਈ ਲਈ, ਜੇ ਮੌਸਮ ਸਾਥ ਦੇਵੇ। ਮੌਸਮ 30 ਡਿਗਰੀ ਤੋਂ ਥੱਲੇ ਟੈਂਪਰੇਚਰ ਇਹਨੂੰ ਚਾਹੀਦਾ ਹੁੰਦਾ। ਟਾਈਮ ਟੇਬਲ ਦੇ ਹਿਸਾਬ ਨਾਲ ਟੈਂਪਰੇਚਰ ਵੇਖ ਕੇ ਇਹਦੀ ਬਿਜਾਈ ਕੀਤੀ ਜਾਵੇ ਤਾਂ ਜ਼ਿਆਦਾ ਵਧੀਆ।
ਬਿਜਾਈ ਤੋਂ ਬਾਅਦ ਆਪਾਂ ਇਹਨੂੰ ਪਾਣੀ ਲਗਾ ਦਿੰਦੇ ਹਾਂ ਜੀ। ਪਾਣੀ ਲਾਉਣ ਤੋਂ ਬਾਅਦ ਨਦੀਨਾਂ ਤੋਂ ਬਚਾਅ ਲਈ ਆਪਾਂ ਇੱਥੇ ਪੈਂਡਾਮੈਥਾਲੀਨ ਵਗੈਰਾ ਦੀ ਸਪਰੇਅ ਕਰਦੇ ਹਾਂ। ਹੁਣ ਇੱਥੇ ਬੜੀ ਤਕੜੀ ਕਨਫਿਊਜ਼ਨ ਆ ਜਾਂਦੀ ਹੈ ਜੀ। ਜਦੋਂ ਪੈਂਡਾਮੈਥਾਲੀਨ ਦੀ ਆਪਾਂ ਸਪਰੇਅ ਕਰਨੀ ਹੈ ਤਾਂ ਪੈਂਡਾਮੈਥਾਲੀਨ ਕਿਸੇ ਚੰਗੀ ਬ੍ਰਾਂਡਡ ਕੰਪਨੀ ਦੀ ਹੋਣੀ ਚਾਹੀਦੀ ਹੈ, ਇੰਨਾ ਕੁ ਧਿਆਨ ਰੱਖ ਲਿਓ। ਬ੍ਰਾਂਡਡ ਕੰਪਨੀ ਦੀ ਪੈਂਡਾਮੈਥਾਲੀਨ ਹੈ ਜਿਹੜੀ, ਉਹ ਲਗਭਗ ਤੁਹਾਨੂੰ ਮਿਲੇਗੀ 700 ਰੁਪਏ ਦੇ ਸਮਥਿੰਗ, 700 ਰੁਪਏ ਦੇ ਸਮਥਿੰਗ ਮਿਲੂਗੀ 1 ਲੀਟਰ। 750 ਦੀ ਵੀ ਹੋ ਸਕਦੀ ਹੈ, 800 ਦੀ ਵੀ ਹੋ ਸਕਦੀ ਆ, ਮਤਲਬ ਡਿਪੈਂਡ ਹੈ ਕਿ ਕਿਹੜੀ ਬ੍ਰਾਂਡ ਦੇ ਤੁਸੀਂ ਲੈ ਸਕਦੇ ਹੋ। ਤੇ ਉਹਦੇ ਨਾਲ ਤੁਸੀਂ 50 ਗ੍ਰਾਮ ਮੈਟਰੀ ਪਾ ਲੈਣੀ ਹੈ ਜੀ। ਮੈਟਰੀਬਿਊਜ਼ਨ ਆਪਾਂ ਉਹਨੂੰ ਕਹਿ ਦਿੰਦੇ ਆ, ਟਾਟਾ ਮੈਟਰੀ ਕਹਿ ਦਿੰਦੇ ਆ। 50 ਗ੍ਰਾਮ ਪ੍ਰਤੀ ਏਕੜ ਤੇ 1 ਲੀਟਰ ਸਟੰਪ ਤੇ ਘੱਟ ਤੋਂ ਘੱਟ 150 ਲੀਟਰ ਪਾਣੀ, ਘੱਟ ਤੋਂ ਘੱਟ। ਨਦੀਨਾਂ ਤੋਂ ਬਚਾਅ ਕਰਨਾ ਹੈ ਤਾਂ ਪਾਣੀ ਵੱਧ ਤੋਂ ਵੱਧ ਲਾਓ, ਜਿੰਨਾ ਵੱਧ ਲਾ ਸਕਦੇ ਹੋ। ਇਹ ਆਪਣਾ ਇੱਕ ਟੌਪਿਕ ਆਪਣਾ ਕਵਰ ਹੋ ਗਿਆ ਜੀ। ਹੁਣ ਇਸ ਤੋਂ ਬਾਅਦ ਆ ਗਿਆ ਜੀ ਸੀਡ ਟਰੀਟਮੈਂਟ। ਮਸਟ ਹੈ ਜੀ ਸੀਡ ਟਰੀਟਮੈਂਟ। ਸੀਡ ਟਰੀਟਮੈਂਟ ਤੋਂ ਬਿਨਾਂ ਮਟਰਾਂ ਦੀ ਕਾਸ਼ਤ ਨਾ ਕਰੋ, ਕਿਉਂਕਿ ਬਾਅਦ ਵਿੱਚ ਉਖੇੜਾ ਰੋਗ ਆਉਂਦਾ ਆ। ਉਖੇੜਾ ਰੋਗ ਉਦੋਂ ਆਉਣਾ ਕਦੋਂ ਆ? ਜਦੋਂ ਤੁਹਾਡਾ ਜਿਹੜਾ ਮਟਰ ਹੈ ਉਹ ਫਲੀ ਤੇ ਪਹੁੰਚ ਗਿਆ। ਫਲੀ ਦੇ ਕਰੀਬ ਜਦੋਂ ਮਟਰ ਪਹੁੰਚ ਜੂਗਾ ਨਾ, ਉਦੋਂ ਇਹਨੂੰ ਉਖੇੜਾ ਰੋਗ ਆ ਜਾਣਾ। ਉਦੋਂ ਹੀ ਕਿਉਂ ਆਉਂਦਾ? ਕਿਉਂਕਿ ਉਸ ਟਾਈਮ ਤੇ ਪਲਾਂਟ ਦਾ ਸਾਰਾ ਫੋਕਸ ਹੈ ਜਿਹੜਾ, ਸਾਰਾ ਜ਼ੋਰ ਹੈ ਜਿਹੜਾ, ਉਹ ਫਲੀ ਬਣਾਉਣ ਵੱਲ ਲੱਗਾ ਹੁੰਦਾ ਤੇ ਪਲਾਂਟ ਆਪਣੇ ਆਪ ਨੂੰ ਕਮਜ਼ੋਰ ਕਰ ਲੈਂਦਾ। ਉਸ ਟਾਈਮ ਤੇ ਜਿਹੜੀ ਬਿਮਾਰੀ ਆ ਉਹ ਹਾਵੀ ਹੋ ਜਾਂਦੀ ਆ। ਮੁੱਖ ਤੌਰ ਤੇ ਬਿਮਾਰੀ ਉੱਥੇ ਹਾਵੀ ਹੁੰਦੀ ਆ ਜਿੱਥੇ ਪਿਛਲੇ ਸਾਲਾਂ 'ਚ ਇਹਦੇ ਸਪੋਰ ਪਏ ਹੋਣ, ਜਾਂ ਜਿੱਥੇ ਫਾਸਫੋਰਸ ਦੀ ਜ਼ਿਆਦਾ ਵਰਤੋਂ ਹੁੰਦੀ ਹੋਵੇ, ਜਾਂ ਜਿੱਥੇ ਬਹੁਤ ਜ਼ਿਆਦਾ ਲੰਮੇ ਸਮੇਂ ਤੋਂ ਮਟਰ ਲੱਗਦਾ ਰਿਹਾ ਹੋਵੇ, ਉਹਨਾਂ ਜਗ੍ਹਾ ਤੇ ਇਹ ਬਿਮਾਰੀ ਜ਼ਿਆਦਾ ਆਉਂਦੀ। ਹੁਣ ਇਸ ਤੋਂ ਬਚਾਅ ਲਈ ਆਪਾਂ ਕੀ ਕਰਨਾ ਹੈ? ਆਉਣ ਦੀ ਉਡੀਕ ਨਹੀਂ ਕਰਨੀ ਬਿਮਾਰੀ ਆਉਣ ਦੀ, ਠੀਕ ਹੈ। ਚੰਗੇ ਫੰਗੀਸਾਈਡ ਦੀ ਸਪਰੇਅ ਆਪਾਂ ਸ਼ੁਰੂ ਕਰ ਦੇਣੀ ਹੈ 12 ਦਿਨਾਂ ਤੋਂ। 12 ਦਿਨਾਂ ਤੇ ਤੁਸੀਂ ਪਹਿਲੀ ਸਪਰੇਅ ਕਰ ਸਕਦੇ ਹੋ। ਪਹਿਲੀ ਸਪਰੇਅ, ਸੌਰੀ, ਮੈਂ ਵਿਸ਼ਾ ਜਿਹੜਾ ਉਹ ਭਟਕ ਗਿਆ, ਆਪਾਂ ਸੀਡ ਟਰੀਟਮੈਂਟ ਬਾਰੇ ਗੱਲਬਾਤ ਕਰ ਰਹੇ ਸਾਂ। ਸੀਡ ਟਰੀਟਮੈਂਟ ਦੇ ਵਿੱਚ ਅਸੀਂ ਜਿਹੜਾ ਵਰਤਦੇ ਹਾਂ, ਜਾਂ ਤਾਂ ਸਪ੍ਰਿੰਟ ਵਰਤ ਲੈਂਦੇ ਹਾਂ ਜੀ, ਇਹ 'ਚ ਕਾਰਬਨਡਾਜ਼ਿਮ ਪਲੱਸ ਮੈਨਕੋਜੋਬ ਸਾਲਟ ਹੈ, ਬਟ ਉਹਦੀ ਫਾਰਮੂਲੇਸ਼ਨ ਦਾ ਫਰਕ ਹੈ। ਤੇ ਦੂਜਾ ਆਪਾਂ ਵਰਤਦੇ ਹਾਂ ਜੀ ਪ੍ਰੋਵੈਕਸ। ਹੁਣ ਬਾਸਫ ਦੇ ਵੀ ਕਹਿੰਦੇ ਨਵੇਂ ਪ੍ਰੋਡਕਟ ਆ ਗਏ ਆ ਤੇ ਸਿੰਜੈਂਟਾ ਨੇ ਵੀ ਦੇ ਦਿੱਤੇ ਆ, ਮੈਨਕਾਈਂਡ ਨੇ ਵੀ ਦੇ ਦਿੱਤੇ ਆ, ਬਟ ਮੈਂ ਹਲੇ ਵਰਤੇ ਨਹੀਂ। ਕੁਝ ਫਾਰਮਰਾਂ ਦੇ ਮੈਨੂੰ ਕਮੈਂਟ ਆਏ ਸੀ ਵੀ ਉਹ ਉਹਨਾਂ ਦੀ ਵਰਤੋਂ ਕਰੋ, ਉਹਦੇ ਨਾਲ ਬਿਮਾਰੀ ਘੱਟ ਆਉਂਦੀ ਹੈ, ਨਾ, ਤਾਂ ਤੁਸੀਂ ਉਹਨਾਂ ਦੀ ਵਰਤੋਂ ਕਰ ਸਕਦੇ ਹੋ, ਇਹ 'ਚ ਕੋਈ ਸ਼ੱਕ ਵਾਲੀ ਗੱਲ ਹੈ ਨਹੀਂ। ਚੰਗੇ ਪ੍ਰੋਡਕਟ ਹਮੇਸ਼ਾ ਚੰਗੀਆਂ ਕੰਪਨੀਆਂ ਦੇ ਪ੍ਰੋਡਕਟ ਚੰਗੇ ਹੁੰਦੇ ਆ। ਥੋੜ੍ਹਾ ਥੋੜ੍ਹਾ ਲਾ ਕੇ ਟਰਾਇਲ ਕਰੋ, ਜੇ ਤੁਹਾਨੂੰ ਰਿਜ਼ਲਟ ਚੰਗੇ ਮਿਲਦੇ ਆ ਤਾਂ ਤੁਸੀਂ ਸਾਡੇ ਨਾਲ ਵੀ ਜਾਣਕਾਰੀ ਸਾਂਝੀ ਕਰ ਸਕਦੇ ਹੋ। ਇਹ ਤਾਂ ਹੋ ਗਿਆ ਜੀ ਆਪਣਾ ਪਲਾਂਟ ਪ੍ਰੋਟੈਕਸ਼ਨ, ਹੈ ਨਾ, ਮਤਲਬ ਫੰਗਸ ਤੋਂ ਬਚਾਉਣ ਲਈ ਆਪਾਂ ਪਲਾਂਟ ਨੂੰ ਕੀ ਕਰਨਾ। ਦੂਜੀ ਹੁਣ ਆ ਗਈ ਜੀ nutrition base product. Nutrition base ਪ੍ਰੋਡਕਟਾਂ 'ਚ ਪ੍ਰੇਰਕ ਆਉਂਦਾ ਹੈ ਜੀ ਗਰੋ ਇੰਡੀਗੋ ਦਾ, ਉਹ ਵਰਤ ਸਕਦੇ ਹਾਂ ਆਪਾਂ। ਹਾਂ, ਰਾਈਜ਼ੋਬੀਅਮ ਦਾ ਟੀਕਾ ਜ਼ਰੂਰ ਲਾਓ, ਬਟ ਪ੍ਰੇਰਕ ਦੇ ਵਿੱਚ ਰਾਈਜ਼ੋਬੀਅਮ ਹੈਗਾ, ਜੇ ਪ੍ਰੇਰਕ ਤੁਸੀਂ ਲਾ ਰਹੇ ਹੋ ਫਿਰ ਰਾਈਜ਼ੋਬੀਅਮ ਤੁਹਾਨੂੰ ਲਾਉਣ ਦੀ ਲੋੜ ਨਹੀਂ। ਕਿਸੇ ਤਰ੍ਹਾਂ ਦੀ ਕੋਈ ਪ੍ਰਮੋਸ਼ਨ ਨਹੀਂ ਹੈ ਜੀ ਇਹ, ਆਪਾਂ ਕਿਸੇ ਕੰਪਨੀ ਨਾਲ ਆਪਣਾ ਕੋਈ ਲੈਣਾ ਦੇਣਾ ਨਹੀਂ। ਚੰਗਾ ਲੱਗਦਾ ਕਰ ਲਿਓ, ਨਹੀਂ ਚੰਗਾ ਲੱਗਦਾ ਨਾ ਕਰਿਓ, ਤੁਹਾਡੀ ਆਪਣੀ ਮਰਜ਼ੀ ਹੈ। ਇਹ ਆਪਾਂ ਤੁਹਾਨੂੰ ਆਪਣੇ ਪਿਛਲੇ ਸਾਲਾਂ ਦਾ ਐਕਸਪੀਰੀਅੰਸ ਸ਼ੇਅਰ ਕਰ ਰਹੇ ਹਾਂ, ਕਿਉਂਕਿ ਮੈਂ 2011 ਤੋਂ ਵੈਜੀਟੇਬਲ ਫੀਲਡ ਦੇ ਵਿੱਚ ਹਾਂ। 14 ਸਾਲ ਦੇ ਕਰੀਬ ਮੈਨੂੰ ਸਮਾਂ ਹੋ ਗਿਆ ਸਬਜ਼ੀਆਂ ਦੀ ਖੇਤੀ ਕਰਦੇ ਨੂੰ।
ਟੈਪਰੋਸਿਨ ਆਉਂਦਾ ਜੀ, ਯਾਰਾ ਦਾ ਟੈਪਰੋਸਿਨ, ਠੀਕ ਹੈ, ਤੁਸੀਂ ਉਹ ਵੀ ਲਾ ਸਕਦੇ ਹੋ। ਤੇ ਹੋਰ ਵੀ ਕਿਸੇ ਚੰਗੀ ਕੰਪਨੀ ਦਾ ਤੁਹਾਨੂੰ ਬਾਅਦ ਸਾਈਟੋਜ਼ਾਈਮ ਆਉਂਦਾ ਜੀ, ਤੁਸੀਂ ਉਹ ਵੀ ਲਾ ਸਕਦੇ ਹੋ। ਨਿਊਟ੍ਰੀਸ਼ਨ ਬੇਸਡ ਪ੍ਰੋਡਕਟ ਹੋ ਗਏ। ਦੋਵਾਂ ਪ੍ਰੋਡਕਟਾਂ ਦਾ ਕੰਬੀਨੇਸ਼ਨ ਕਰਨਾ। ਕੰਬੀਨੇਸ਼ਨ ਲਾਉਣਾ ਕਿਵੇਂ ਹੈ ਜੀ? ਇੱਕ ਮਟਰਾਂ ਨੂੰ ਇਹ ਸਿਰਫ 1 ਘੰਟਾ ਪਹਿਲਾਂ ਲਾਓ। ਜੇ ਤੁਸੀਂ ਇਹਦੀ ਬੈਸਟ ਪਰਫਾਰਮੈਂਸ ਲੈਣੀ ਹੈ ਤਾਂ ਸਿਰਫ 1 ਘੰਟਾ ਪਹਿਲਾਂ ਸੀਡ ਟਰੀਟਮੈਂਟ ਕਰੋ। ਜ਼ਿਆਦਾ ਲੰਮਾ ਸਮਾਂ ਸੀਡ ਟਰੀਟ ਕਰਕੇ ਨਾ ਰੱਖੋ ਤੇ ਉਹਦੀ ਪਰਫਾਰਮੈਂਸ ਹੈ ਜਿਹੜੀ ਡਾਊਨ ਹੋ ਜਾਂਦੀ ਹੈ, ਇੰਨਾ ਕੁ ਤੁਸੀਂ ਧਿਆਨ ਰੱਖਿਓ। ਕਿਸੇ ਖੁੱਲ੍ਹੀ ਤੱਪੜ ਤੇ ਜਾਂ ਤੁਸੀਂ ਫਰਸ਼ ਦੇ ਉੱਤੇ ਬੀਜ ਵਿਛਾ ਲੈਣਾ, ਉੱਤੇ ਸਪਰੇਅ ਪੰਪ ਨਾਲ ਸਪਰੇਅ ਕਰ ਦਿਓ ਤੇ ਇਸ ਨੂੰ ਛਾਂ 'ਚ ਅੱਧਾ ਘੰਟਾ ਡਰਾਈ ਹੋਣ ਦਿਓ। ਅੱਧੇ ਘੰਟੇ ਬਾਅਦ ਤੁਸੀਂ ਮਟਰਾਂ ਦੀ ਕਾਸ਼ਤ ਕਰ ਸਕਦੇ ਹੋ। ਤੇ ਜਦੋਂ ਆਪਾਂ ਮਟਰ ਸੀਡ ਟਰੀਟਮੈਂਟ ਕਰਕੇ ਬੀਜ ਦਾਂਗੇ, ਫਿਰ ਸਾਨੂੰ ਪ੍ਰੋਬਲਮ ਵੈਸੇ ਹੀ ਘੱਟ ਜਾਂਦੀਆਂ ਨੇ। ਤੇ 12 ਦਿਨਾਂ ਤੋਂ ਆਪਾਂ ਇਹ 'ਤੇ ਸਪਰੇਅ ਕਰ ਦਾਂਗੇ ਜ਼ਰੂਰਤ ਮੁਤਾਬਕ ਵੀ ਕਿਹੜੀ ਕਿਹੜੀ ਚੀਜ਼ ਦੀ ਸਾਨੂੰ ਜ਼ਰੂਰਤ ਹੈ। ਉਸ ਦੇ ਬਾਰੇ ਆਪਾਂ ਇੱਕ ਵੱਖਰੀ ਵੀਡੀਓ ਬਣਾ ਕੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਤੇ ਇਸ ਵੀਡੀਓ ਵਿੱਚ ਜੇ ਮੈਂ ਕੁਝ ਭੁੱਲ ਗਿਆ ਹੋਵਾਂ ਤੇ ਜਾਂ ਤੁਸੀਂ ਕੁਝ ਐਡ ਕਰਨਾ ਚਾਹੁੰਦੇ ਹੋ, ਤੁਸੀਂ ਕਮੈਂਟਾਂ 'ਚ ਜਵਾਬ ਦਿਓ, ਮੈਂ ਉਹਦੇ ਜਵਾਬ ਦੇਣ ਦੀ ਕੋਸ਼ਿਸ਼ ਜਿਹੜੀ ਜ਼ਰੂਰ ਕਰੂੰਗਾ। ਜੇ ਤਾਂ ਵੀਡੀਓ ਦਿੱਤੀ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।